ਬਿਲਕੁਲ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਹੁਣ ਇਹ ਨੌਜਵਾਨ ਨੇ, ਵੈਸੇ ਬੇੜੀ ਵੀ ਸਾਡੀ ਅੜ ਗਈ ਹੈ ਤੇ ਚਲੋ ਪ੍ਰਮਾਤਮਾ ਸੁੱਖ ਰੱਖੇ ਵੀ ਆਪਾਂ ਅੱਗੇ ਨੂੰ ਜਿਹੜਾ ਜਾਂਦੇ ਆ।
ਧੱਕਾ ਲਾਓ ਯਾਰ ਥੋੜਾ ਜਿਹਾ ਅੱਗੇ, ਮਹਿੰਦਰ ਧੱਕਾ ਲਾ ਦੀ। ਇੰਨਾ ਪਾਣੀ ਹੈ ਨਹੀਂਗਾ, ਬਾਂਸ ਲਾ ਦੀ। ਹਾਂ, ਠੀਕ ਹੀ ਆ।
ਤੇ ਇਹ ਬਾਈ ਜੀ ਹੋਰੀ ਪਹੁੰਚੇ ਨੇ, ਕਿਸਾਨ ਯੂਨੀਅਨ ਦੇ ਨੇ, ਗੋਪੀ ਪਿੰਡ ਮੀਨਿਆਂਵਾਲਾ ਤੋਂ। ਗੋਪੀ, ਤੁਸੀਂ ਅੱਜ ਪਹੁੰਚੇ ਜੇ ਹਨਾ, ਪਹਿਲਾਂ ਵੀ ਤੁਹਾਡੇ ਵੱਲੋਂ ਇੱਥੇ ਪਹੁੰਚ ਕੀਤੀ ਗਈ ਪਿੰਡਾਂ ਦੇ ਵਿੱਚ, ਅੱਜ ਵੀ ਤੁਸੀਂ ਇੱਥੇ ਜਿਹੜਾ ਪਹੁੰਚੇ ਹੋ। ਕੱਲ ਤੁਹਾਡੇ ਪਿੰਡ ਦੀ ਜਿਹੜੇ ਨੌਜਵਾਨ ਸੀ ਉਹਨਾਂ ਦੇ ਵੱਲੋਂ ਲੰਗਰ ਲਿਜਾਇਆ ਗਿਆ ਸੀ ਕਾਵਾਂ ਵਾਲੀ ਵਿਖੇ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਪਹੁੰਚੇ ਹੋ?
ਅੱਜ ਅਸੀਂ ਪਹੁੰਚੇ ਹਾਂ ਪਿੰਡ ਤਰਫੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਰਫੋਂ।
ਜੀ।
ਅਸੀਂ ਢਾਣੀ ਫੂਲਾ ਸਿੰਘ ਦੀ ਤੇ ਇੱਥੇ ਅਸੀਂ ਪਤਾ ਕੀਤਾ ਸੀਗਾ ਵੀ ਇੱਥੇ ਲੰਗਰ ਪਿੱਛੇ ਵੰਡਿਆ ਜਾਂਦਾ, ਇੱਥੇ ਪਹੁੰਚਦਾ ਨਹੀਂਗਾ।
ਹੂੰ।
ਹੁਣ ਅਸੀਂ ਬੇੜੀ ਤੇ ਚੜ੍ਹ ਕੇ ਤੇ ਇੱਥੇ ਪਹੁੰਚੇ ਹਾਂ ਲੰਗਰ ਲੈ ਕੇ। ਇੱਥੇ 18 ਤੋਂ 20 ਘਰ ਆ ਤੇ ਇੱਥੇ ਲੰਗਰ ਦੀ ਪਹੁੰਚ ਕਰਨ ਆਏ ਆ ਅਸੀਂ।
ਜੀ। ਜੀ ਹਾਂਜੀ, ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਲੰਗਰ ਲੈ ਕੇ ਆਏ ਹੋ? ਕਿਉਂਕਿ
ਬਾਈ ਜੀ, ਅਸੀਂ ਹੜ੍ਹ ਪੀੜਤਾਂ ਵਾਸਤੇ ਇੱਥੇ ਕਿਸਾਨ ਯੂਨੀਅਨ ਵਾਸਤੋਂ ਲੰਗਰ ਦੀ ਸੇਵਾ ਲੈ ਕੇ ਪਹੁੰਚੇ ਸੀਗੇ ਤੇ ਇੱਥੇ ਹਾਲਾਤ ਬਹੁਤ ਦੇਖਿਆ ਜੀ ਤੁਸੀਂ ਆਸੇ-ਪਾਸੇ ਕੈਮਰਾ ਘੁਮਾ ਕੇ, ਬਹੁਤ ਜ਼ਿਆਦਾ ਮਾੜੀ ਹਾਲਤ ਆ ਤੇ ਪਾਣੀ 2-2 4-4 ਫੁੱਟ ਪਹੁੰਚਿਆ ਖੜਾ ਜੀ ਤੇ ਸੰਪਰਕ ਸਾਰੇ ਪਾਸੋਂ ਟੁੱਟ ਚੁੱਕਿਆ ਤੇ ਸੁੱਕੇ ਰਾਸ਼ਨ ਦੀ ਵੀ ਬਹੁਤ ਲੋੜ ਆ।
ਜੀ। ਸੰਪਰਕ ਵੀ ਟੁੱਟ ਸੰਪਰਕ ਟੁੱਟ ਚੁੱਕਿਆ। ਹਾਂ
ਸੁੱਕੇ ਦੀ ਬਜਾਏ ਘਰੋਂ ਤਿਆਰ ਕਰਕੇ ਰਾਸ਼ਨ ਜਿਹੜਾ ਵਰਤਾ ਕੇ ਜਾਣਾ ਤੇ ਉਹਦੀ ਜ਼ਿਆਦਾ ਸੇਵਾ ਜੀ।
ਜੀ, ਕਿੰਨੇ ਦਿਨ ਤੁਹਾਡੇ ਵੱਲੋਂ ਇਹ ਸੇਵਾ ਕੀਤੀ ਜਾਣੀ ਹੈ? ਅੱਜ ਦੂਜਾ ਦਿਨ ਹੈ ਤੁਹਾਡਾ।
ਸਾਡੇ ਵੱਲੋਂ ਅੱਜ 2 ਦਿਨ ਹੋ ਗਏ ਆ ਜੀ।
ਹੂੰ।
ਅੱਗੇ ਵੀ ਜਿੰਨੇ ਦਿਨ ਚੱਲੂਗਾ ਸਾਥੋਂ, ਮੰਨ ਕੇ ਚੱਲੋ ਵੀ ਇਦਾਂ ਜਿੰਨੇ ਦਿਨ ਹੜ੍ਹ ਪ੍ਰਭਾਵਿਤ ਰਹਿਣਗੇ ਲੋਕ, ਪਾਣੀ ਚੱਲੂਗਾ, ਓਨੇ ਦਿਨ ਅਸੀਂ ਸੇਵਾ ਕਰਾਂਗੇ।
ਜੀ, ਤਾਂ ਬਿਲਕੁਲ ਇਹ ਨੌਜਵਾਨ ਨੇ ਪਿੰਡ ਮੀਨਿਆਂਵਾਲਾ ਤੋਂ। ਦੱਸ ਦਈਏ ਵੀ ਜਿਹੜਾ ਰਾਸ਼ਨ ਦੀ ਗੱਲ ਕਰੀਏ ਤਾਂ ਰਾਸ਼ਨ ਬਹੁਤ ਜ਼ਿਆਦਾ ਪਿੰਡਾਂ ਤੱਕ ਜਿਹੜਾ ਪਹੁੰਚਾਇਆ ਜਾ ਰਿਹਾ, ਚਾਹੇ ਉਹ ਕੋਈ ਸਿਆਸੀ ਲੀਡਰ ਹੈ, ਚਾਹੇ ਉਹ ਕੋਈ ਸਮਾਜ ਸੇਵੀ ਹੈ ਤੇ ਚਾਹੇ ਉਹ ਕੋਈ ਕਿਸਾਨ ਯੂਨੀਅਨ ਹੈ। ਤਾਂ ਬਿਲਕੁਲ ਉਹਨਾਂ ਦੇ ਵੱਲੋਂ ਅਕਸਰ ਹੀ ਜਿਹੜਾ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਪਰਿਵਾਰ ਦੀ ਰਾਸ਼ਨ ਦੀ ਜਿਹੜੀ ਮਦਦ ਆ ਉਹ ਕੀਤੀ ਜਾ ਰਹੀ ਹੈ। ਤੇ ਬਾਈ ਜੀ ਹੁਣੀ ਅੱਜ ਦੂਜਾ ਦਿਨ ਹੈ, ਪਿੰਡ ਮੀਨਿਆਂਵਾਲਾ ਤੋਂ ਆਏ ਨੇ, ਲੰਗਰ ਪਕਾ ਕੇ ਲਿਆਉਂਦੇ ਨੇ ਤੇ ਇੱਥੇ ਜਿਹੜਾ ਹੜ੍ਹ ਪੀੜਤਾਂ ਨੂੰ ਜਿਹੜਾ ਲੰਗਰ ਛਕਾ ਕੇ ਜਿਹੜਾ ਫਿਰ ਇੱਥੋਂ ਪਿੰਡ ਨੂੰ ਵਾਪਸ ਜਾਂਦੇ ਨੇ। ਤਾਂ ਬਿਲਕੁਲ ਬੜਾ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਹਾਲਾਤ ਇਹ ਨੇ ਵੀ ਜਿਹੜਾ ਕਈ ਲੋਕ ਨੇ ਜਿਹੜੇ ਆਮ ਲੋਕ ਨੇ, ਜਿਹੜੇ ਨਾ ਤਾਂ ਕੋਈ ਸਮਾਜ ਸੇਵੀ ਹੈ ਤੇ ਨਾ ਹੀ ਕੋਈ ਸਿਆਸੀ ਲੀਡਰ ਹੈ, ਤਾਂ ਬਿਲਕੁਲ ਮਦਦ ਹੈ ਜਿਹੜੀ ਕੀਤੀ ਜਾ ਰਹੀ ਹੈ। ਦਿਲੋਂ ਸਲਾਮ ਹੈ ਇਹੋ ਜਿਹੇ ਜਿਹੜੇ ਨੌਜਵਾਨ ਨੇ, ਲੋਕ ਨੇ, ਇਹਨਾਂ ਨੂੰ ਦਿਲੋਂ ਸਲਾਮ ਹੈ, ਕਿਉਂਕਿ ਜਿਹੜਾ ਇੱਥੇ ਆ ਕੇ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਨੇ ਤੇ ਜੋ ਵੀ ਰਾਸ਼ਨ ਵਗੈਰਾ ਉਹ ਮੁਹੱਈਆ ਕਰਵਾਇਆ ਜਾ ਰਿਹਾ। ਕੋਈ ਗੱਲ ਨਹੀਂ ਬਾਈ। ਬਾਈ ਜੀ, ਤੁਸੀਂ ਵੀ ਬਹੁਤ ਸੇਵਾ ਕਰ ਰਹੇ ਹੋ, ਕਿਉਂਕਿ ਕਾਫੀ ਜ਼ੋਰ ਲੱਗਦਾ, ਜਿਵੇਂ ਹੁਣ ਹਵਾ ਦਾ ਵਹਾਵ ਦੂਜੇ ਪਾਸੇ ਨੂੰ ਹੈ, ਪਰ ਫਿਰ ਵੀ ਹਵਾ ਵਾਲੇ ਪਾਸੇ ਨੂੰ ਬੇੜੀ ਲੈ ਕੇ ਜਾਣੀ ਬਹੁਤ ਕੰਮ ਵੀ ਜ਼ੋਰ ਵਾਲਾ ਨਾ। ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਹੁਤ ਔਖਾ ਹੈ ਜੀ।
ਹੂੰ।
ਕਿੰਨੇ ਦਿਨ ਹੋ ਗਏ ਐਵੇਂ ਸਫ਼ਰ ਕਰਵਾਉਂਦਿਆਂ ਨੂੰ ਲੋਕਾਂ ਨੂੰ?
ਇਹਨੂੰ ਤਕਰੀਬਨ ਇੱਕ ਮਹੀਨਾ ਹੀ ਹੋ ਚੱਲਿਆ।
ਹਾਲਾਤ ਕੀ ਨੇ, ਕਿੰਨੇ ਕੁ ਫੁੱਟ ਪਾਣੀ ਇੱਥੇ ਜ਼ਮੀਨਾਂ 'ਚ?
ਪਾਣੀ ਇੱਥੇ ਹੈਗਾ 15, 16, 17 ਫੁੱਟ।
ਅੱਛਾ।
15-16 ਫੁੱਟ ਹੈਗਾ ਪਾਣੀ।
ਜੀ, ਤਾਂ ਬਿਲਕੁਲ ਇਹ ਬਾਈ ਜੀ ਨੇ, ਇੱਕ ਬਾਈ ਇੱਧਰ ਬੈਠਾ ਮੇਰੇ ਤੇ ਇੱਕ ਬਾਈ ਇੱਧਰ ਬੈਠਾ ਹੈ। ਇਹ ਚੱਪੂ ਵਾਲੀ ਬੇੜੀ ਹੈ ਤੇ ਵੈਸੇ ਇੱਕ ਲੰਮਾ ਵਾਂਸ ਵੀ ਹੈ, ਕਿਉਂਕਿ ਜਿਵੇਂ ਕਿ ਝੋਨੇ ਦੇ ਨਾਲ ਲੜ ਗਈ ਹੈ ਤਾਂ ਪਿੱਛੋਂ ਬੇੜੀ ਨੂੰ ਗਾਂਹ ਕਰਨ ਦੇ ਲਈ ਜਿਹੜਾ ਵਾਂਸ ਉਹ ਦਿੱਤਾ ਗਿਆ। ਤੇ ਦੇਖੋ ਜਿਹੜਾ ਤੁਸੀਂ ਕੁਦਰਤ ਦੀ ਕਰੋਪੀ ਵੀ, ਉੱਪਰੋਂ ਹਾਲਾਤ ਇਹ ਨੇ ਵੀ ਅਜੇ ਤੱਕ ਪਾਣੀ ਦਾ ਪੱਧਰ ਥੋੜਾ ਬਹੁਤ ਜਿਹੜਾ ਘਟਿਆ ਹੈ ਇੰਚਾਂ ਦੇ ਹਿਸਾਬ ਦੇ ਨਾਲ, ਪਰ ਪਰਮਾਤਮਾ ਦੇ ਰੰਗ ਨਿਆਰੇ ਨੇ ਤੇ ਪਰਮਾਤਮਾ ਵੀ ਜਿਹੜਾ ਦੇਖ ਸਕਦੇ ਹੋ ਵੀ ਰੋਜ਼ ਹੀ ਬਾਰਿਸ਼ ਦਾ ਜਿਹੜਾ ਮਾਹੌਲ ਹੈ ਉਹ ਬਣਾ ਦਿੰਦਾ ਹੈ। ਤੇ ਬਾਰਿਸ਼ ਹੁਣ ਵੀ ਜਿਹੜਾ ਸ਼ੁਰੂ ਹੋਣ ਲੱਗੀ ਹੈ, ਮਾੜੀ ਮਾੜੀ ਭੂਰ ਪੈ ਰਹੀ ਹੈ। ਤੇ ਬਿਲਕੁਲ ਦੱਸ ਦਈਏ ਵੀ ਜਿਹੜਾ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ। ਪੰਜਾਬ ਦੇ ਅਜਿਹੇ ਨੌਜਵਾਨ ਨੇ ਜਿਹੜੇ ਕਿਸੇ ਨੂੰ ਮੁਸੀਬਤ ਦੇ ਵਿੱਚ ਦੇਖ ਕੇ ਭੱਜ ਕੇ ਜਿਹੜਾ ਮਦਦ ਲਈ ਅੱਗੇ ਆਉਂਦੇ ਨੇ, ਤਾਂ ਬਿਲਕੁਲ ਦਿਲੋਂ ਸਲਾਮ ਹੈ ਇਹਨਾਂ ਨੌਜਵਾਨਾਂ ਨੂੰ। ਤੇ ਹੁਣ ਆਪਾਂ ਬਾਰਿਸ਼ ਕਰਕੇ ਲਾਈਵ ਹੈ ਜਿਹੜਾ ਆਪਾਂ ਥੋੜਾ ਬੰਦ ਕਰਦੇ ਹਾਂ, ਕਿਉਂਕਿ ਖਬਰ ਜਿਹੜੀ ਆਪਾਂ ਸਾਰੀ ਹੈ ਉਹ ਖਬਰ ਐਡਿਟ ਕਰਕੇ ਜਿਹੜਾ ਆਪਾਂ ਤੁਹਾਡੇ ਤਾਈਂ ਸਾਂਝੀ ਕਰਾਂਗੇ, ਖਬਰ ਬਣਾ ਕੇ ਪ੍ਰੋਪਰ ਤਰੀਕੇ ਨਾਲ। ਤੇ ਇਹ ਮੈਂ ਸੋਚਿਆ ਵੀ ਆਪਾਂ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਦਈਏ, ਕਿਉਂਕਿ ਜਿਹੜੇ ਨੌਜਵਾਨ ਆਏ ਨੇ, ਨੌਜਵਾਨਾਂ ਨੂੰ ਜਿਹੜਾ ਹੋਰ ਹੌਸਲਾ ਮਿਲੇਗਾ ਕਿ ਵਾਕਈ ਜਿਹੜਾ ਕੋਈ ਦੇਖ ਕੇ ਸ਼ੋਭਾ ਕਰਦਾ ਨੌਜਵਾਨਾਂ ਦੀ ਵੀ ਵਾਕਿਆ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਤਾਂ ਬਿਲਕੁਲ ਸਾਡਾ ਪੱਤਰਕਾਰਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜਾ ਵੀ ਕੋਈ ਸਹਾਇਤਾ ਕਰਨ।